ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ ਦਸ ਦਸ ਕਰੋੜ ਦਿੱਤਾ, ਦਸ ਦਸ ਲੱਖ ਦਿੱਤਾ, ਜਿਹੜੇ ਆਪ ਜਿਨ੍ਹਾਂ ਨੇ ਸੁਸਾਈਡ ਕੀਤਾ ਮਾੜੀ ਸ਼ਰਾਬ ਪੀ ਕੇ, ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ, ਉਹਨਾਂ ਨੂੰ ਤੁਸੀਂ ਚਾਰ ਚਾਰ ਲੱਖ ਦੇ ਦਿਓ। ਘੱਟੋ ਘੱਟ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ ਦਸ ਦਸ ਲੱਖ ਹੋਣਾ ਚਾਹੀਦਾ, ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਖੋ ਗਏ। ਏਕੜ ਜ਼ਮੀਨ ਪੰਚਾਇਤ ਦੀ ਹੈ ਤੇ ਪੰਚਾਇਤ ਦੀ ਜ਼ਮੀਨ ਕੋਈ ਪੰਜਾਹ ਹਜ਼ਾਰ ਚ ਠੇਕੇ ਤੇ ਗਈ ਆ, ਕੋਈ ਸੱਤਰ ਹਜ਼ਾਰ ਤੇ ਗਈ ਆ, ਔਰ ਲੋਕਾਂ ਨੇ ਦੋ ਦੋ ਵੀਹ ਵੀਹ ਪੱਚੀ ਪੱਚੀ ਹਜ਼ਾਰ ਉੱਤੇ ਖਰਚ ਵੀ ਕੀਤਾ। ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਲੋਕਾਂ ਦਾ ਖਰਚ ਆਇਆ ਤੇ ਉਹ ਡੁੱਬ ਗਿਆ ਵਾ। ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ, ਮੈਂ ਉਹਦੀ ਗੱਲ ਕਰਨ ਡਿਆ, ਬਾਰਾਂ ਸੌ ਕਿੱਲਾ ਤੇ ਇਕੱਲੇ ਤੁਹਾਡੇ ਕਲਾਨੌਰ ਚ ਆ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਵਾ। ਇਸੇ ਤਰ੍ਹਾਂ ਤਿੰਨ ਚਾਰ ਸੌ ਕਿੱਲਾ ਸਰਾਵਾਂ ਦੀ ਆ, ਸਾਡੇ ਗੁਰਦਾਸਪੁਰ ਦੇ ਲਾਗੇ ਲਾਗੇ ਦੋ ਹਜ਼ਾਰ ਦੀ ਆ। ਤੇ ਮਤਲਬ ਇਹ ਚਾਰ ਪੰਜ ਸੌ ਕਿੱਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ, ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ। ਅਸੀਂ ਬੇਨਤੀ ਕਰਦੇ ਆ ਕਿ ਜਾਂ ਤਾਂ ਮੁਆਵਜ਼ਾ ਵਾਪਸ ਕਰੋ, ਨਹੀਂ ਤੇ ਇੱਕ ਸਾਲ ਲਈ, ਆਉਣ ਵਾਲੇ ਸਾਲ ਲਈ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਬੀਜਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਹੈ। ਇੱਕ ਨੰਬਰ ਦੋ, ਜਿਹੜਾ ਆ ਚਾਰ ਚਾਰ ਹਜ਼ਾਰ ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਏ ਆ, ਜਾਨਾਂ ਜਿਨ੍ਹਾਂ ਦੀਆਂ ਗਈਆਂ ਨੇ, ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ ਦਸ ਦਸ ਕਰੋੜ ਦਿੱਤਾ, ਦਸ ਦਸ ਲੱਖ ਦਿੱਤਾ, ਜਿਹੜੇ ਆਪ ਜਿਨ੍ਹਾਂ ਨੇ ਸੁਸਾਈਡ ਕੀਤਾ ਮਾੜੀ ਸ਼ਰਾਬ ਪੀ ਕੇ, ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ, ਉਹਨਾਂ ਨੂੰ ਤੁਸੀਂ ਚਾਰ ਚਾਰ ਲੱਖ ਦੇ ਦਿਓ। ਘੱਟੋ ਘੱਟ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ ਦਸ ਦਸ ਲੱਖ ਹੋਣਾ ਚਾਹੀਦਾ, ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਖੋਏ ਗਏ। ਸੋ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ, ਹਰ ਪਿੰਡ ਦਾ ਨਿਰੀਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿੰਨੀ ਦਾ ਨੁਕਸਾਨ ਹੋਇਆ, ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਉੱਥੇ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੀ ਕੀ ਹਾਲਤ ਆ, ਉੱਥੋਂ ਦੇ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ, ਪ੍ਰਧਾਨ ਆਪਣੇ ਨੂੰ, ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਿੰਡ 'ਚ ਲੋੜ ਹੋਊਗੀ, ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹੁੰਚਾਵਾਂਗੇ, ਜਿੱਥੇ ਖਾਦ ਦੀ ਲੋੜ ਹੋਊ ਖਾਦ ਪਹੁੰਚਾਵਾਂਗੇ, ਜਿੱਥੇ ਬੀਆਂ ਦੀ ਲੋੜ ਹੋਊ ਬੀਜ ਪਹੁੰਚਾਵਾਂਗੇ, ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ, ਜਿੱਥੇ ਬੱਚਿਆਂ ਦੀਆਂ, ਸਕੂਲਾਂ ਵਾਲੇ ਬੱਚਿਆਂ ਦੀਆਂ, ਗਰੀਬਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦਿਆਂਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵੀ ਜਿੱਥੇ ਜਿੱਥੇ ਲੋੜ ਹੋਊਗੀ, ਜਿੱਥੇ ਕੋਈ ਅ, ਪਹੁੰਚਾਉਣਾ ਹੋਇਆ, ਚਾਰਾ ਪਹੁੰਚਾਉਣਾ ਹੋਇਆ, ਹਾਲੇ ਤੱਕ ਉਹ ਵੀ ਪਹੁੰਚਾਵਾਂਗੇ। ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ, ਦਸਾਂ ਨਹੁੰਆਂ ਦੀ ਕਿਰਤ ਹੈ, ਉਹ ਉਹਦਾ ਸਹੀ ਇਸਤੇਮਾਲ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ, ਅਸੀਂ ਤਾਂ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਸਧਾਰਨ ਲੋਕ ਸਾਡੇ ਨਾਲ ਆ। ਅ, ਜਿਹੜੇ ਲੋਕਾਂ ਨੂੰ ਹਮਦਰਦੀ ਆ ਉਹਨਾਂ ਨੇ ਪੈਸੇ ਅ, ਪਾਰਟੀ ਨੂੰ ਦਿੱਤੇ ਆ, ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ, ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ। ਦੂਜਿਆਂ ਕੋਲ ਤਾਂ ਪੀਟੀਸੀ ਚੈਨਲ ਵੀ ਨੇ, ਕਈ ਕੁਝ ਆ ਉਹਨਾਂ ਦੇ ਕੋਲ, ਉਹਨਾਂ ਦੇ ਕੋਲ ਹੋਟਲ ਵੀ ਬੜੇ ਬੜੇ ਵੱਡੇ ਨੇ, ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ। ਇਸ ਕਰਕੇ ਅਸੀਂ ਉਹਨਾਂ ਦਾ ਕੋਈ ਕੰਪੈਰੀਜ਼ਨ ਤਾਂ ਨਹੀਂ ਕਰ ਸਕਦੇ। ਉਹ ਰੌਲਾ ਜ਼ਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ। ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ, ਅਸੀਂ ਕੰਮ ਕਰਕੇ ਦੱਸਾਂਗੇ।